ਸ੍ਰੀ ਰਾਗ ਮਹੱਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ।
ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਫਰਮਾਂਦੇ ਨੇ, ਪੜ੍ਹੋ।
ਨਾਮ ਮਿਲੈ ਮਨ ਤ੍ਰਿਪਤੀਐ।
ਗੁਰੂ ਮਹਾਰਾਜ ਤੀਜੇ ਪਾਤਸ਼ਾਹ, ਪਹਿਲੇ, ਦੂਜੇ, ਤੀਜੇ ਪਾਤਸ਼ਾਹ ਕੋਲੋਂ, ਅਕਾਲ ਪੁਰਖ ਕੋਲੋਂ ਨਾਮ ਮੰਗਦੇ ਨੇ, ਨਾਮ ਮੰਗਦੇ ਨੇ, ਤੁਸੀਂ ਨਾਮ ਦੀ ਬਖਸ਼ਿਸ਼ ਕਰੋ, ਨਾਮ ਦਾਨ ਦਿਓ। ਨਾਮ ਮਿਲੈ, ਅੱਗੇ।
ਨਾਮ ਮਿਲੈ ਮਨ ਤ੍ਰਿਪਤੀਐ।
ਇਹ ਮਨ ਨਾਮ ਮਿਲ ਜਾਵੇ, ਮਹਾਰਾਜ ਨਾਮ ਬਖਸ਼ੋ, ਨਾਮ ਮਿਲਣ ਨਾਲ ਮਨ ਤ੍ਰਿਪਤੀਐ, ਤ੍ਰਿਪਤ ਹੋ ਜਾਂਦਾ ਹੈ। ਭਾਵ waheguru ਦਾ ਨਾਮ ਜਪ ਜਪ ਕੇ, waheguru ਦਾ ਨਾਮ ਜਪ ਜਪ ਕੇ ਸਾਰੀ ਮਨ ਦੀਆਂ ਭੁੱਖਾਂ, ਤ੍ਰਿਸ਼ਨਾ, ਵਾਸ਼ਨਾ, ਪਦਾਰਥਾਂ ਦੀਆਂ, ਵਿਸ਼ੇ ਵਿਕਾਰਾਂ ਦੀਆਂ, ਇਹ ਮਨ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾਂ ਤੋਂ, ਵਿਸ਼ੇ ਵਿਕਾਰਾਂ ਤੋਂ, ਸਰੀਰਕ ਰਸਾਂ ਕਸਾਂ ਤੋਂ, ਪਦਾਰਥਾਂ ਤੋਂ, ਰਾਜ ਭਾਗ, ਮਾਇਆ, ਧਨ ਪਦਾਰਥਾਂ ਤੋਂ ਤ੍ਰਿਪਤ ਹੋ ਜਾਵੇ, ਰੱਜ ਜਾਵੇ, ਭਾਵ ਇਹਦੀ ਤ੍ਰਿਸ਼ਨਾ ਖਤਮ ਹੋ ਜਾਵੇ। ਨਾਮ ਜਪ ਜਪ ਕੇ ਇਹ ਸਾਰੀ ਤ੍ਰਿਸ਼ਨਾ ਖਤਮ ਹੋ ਜਾਵੇ। ਨਾਮ ਜਪੇ ਬਿਨਾ ਕਿਸੇ ਨੀ ਤ੍ਰਿਸ਼ਨਾ ਖਤਮ ਨਹੀਂ ਹੁੰਦੀ। ਤ੍ਰਿਸ਼ਨਾ ਕੀ ਚੀਜ਼ ਹੈ? ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਵੱਡਾ ਰੋਗ ਹੈ। ਹਉਮੈ ਤ੍ਰਿਸ਼ਨਾ ਵੱਡਾ ਰੋਗ ਹੈ। ਹਉਮੈ ਤ੍ਰਿਸ਼ਨਾ ਮਾਰ ਕੈ ਨਾਮ ਰਖਿਆ ਉਰ ਧਾਰ। ਹਾਂ ਨਾ, ਇਹ ਤ੍ਰਿਸ਼ਨਾ ਕਿਵੇਂ ਬੁਝੇ? ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੂਝੈ। ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰਬਚਨੀ, ਪ੍ਰਭ ਸਿਉ ਲਾਗੈ ਸਹਿਜ ਧਿਆਨ। ਜੇ ਤ੍ਰਿਸ਼ਨਾ ਨਾ ਬੁਝੀ ਫੇਰ ਤ੍ਰਿਸ਼ਨਾ ਅਗਨ ਜਲੈ ਸੰਸਾਰਾ। ਸਾਰਾ ਸੰਸਾਰ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਪਿਆ, ਮਨ ਤੱਤੇ, ਮਨ ਦੁਖੀ ਨੇ, ਅਸ਼ਾਂਤੀ ਹੈ, ਸ਼ਾਂਤੀ ਨਹੀਂ। ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀਐ, ਕਿਸੇ ਵਿਰਲੇ ਨੀ ਤ੍ਰਿਸ਼ਨਾ ਬੁਝਦੀ ਹੈ। ਪਰ ਆਪਾਂ ਪਦਾਰਥ ਮੰਗਦੇ ਹਾਂ, ਕਦੇ ਤ੍ਰਿਸ਼ਨਾ ਨਹੀਂ ਬੁਝਦੀ, ਸਗੋਂ ਤ੍ਰਿਸ਼ਨਾ ਵੱਧਦੀ ਜਾ ਰਹੀ ਹੈ, ਵੱਧਦੀ। ਪਦਾਰਥਾਂ 'ਚ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਕਿਉਂਕਿ ਇਹ ਮਨ ਤਦੇ ਤਾਂ ਕਾਬੂ ਨਹੀਂ ਆਂਦਾ, ਤ੍ਰਿਸ਼ਨਾ ਕਰਕੇ ਕਾਬੂ ਨਹੀਂ ਆਂਦਾ। ਸਾਧੋ ਇਹ ਮਨ ਗੇਹੋ ਨਾ ਜਾਈ, ਨੌਵੇਂ ਪਾਤਸ਼ਾਹ ਜੀ ਫਰਮਾਂਦੇ ਨੇ, ਸਾਧੋ ਇਹ ਮਨ ਗੇਹੁ ਨ ਜਾਈ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਤਾਂ ਤੇ ਥਿਰ ਨਾ ਰਹਾਈ। ਮਨ ਟਿਕਦਾ ਹੀ ਨਹੀਂ। ਤ੍ਰਿਸ਼ਨਾ ਇਸ ਨੂੰ ਭਜਾਇਆ, ਬਾਹਰ ਭਜਾਂਦੀ ਹੈ। ਹਾਂ, ਜਿਸ ਚੀਜ਼ ਦੀ ਤ੍ਰਿਸ਼ਨਾ, ਵਾਸ਼ਨਾ, ਇਹ ਮਨ ਉਹਦਾ ਚਿੰਤਨ ਕਰਦਾ ਹੈ। ਜਿਸ ਚੀਜ਼ ਦੀ ਤ੍ਰਿਸ਼ਨਾ, ਵਾਸ਼ਨਾ, ਭੁੱਖ ਹੈ ਨਾ, ਇਹ ਮਨ ਉਸ ਚੀਜ਼ ਦੀ, ਉਸ ਦੇ ਪਦਾਰਥਾਂ ਦੀ ਨਾ ਪਰਕਰਮਾ ਕਰਦਾ ਹੈ, ਆਲੇ ਦੁਆਲੇ ਉਹਦੇ ਫਿਰਦਾ ਹੈ, ਇਹਨੂੰ ਵਾਹਿਗੁਰੂ ਯਾਦ ਹੀ ਨਹੀਂ ਆਉਂਦਾ। ਹਾਂ, ਭਜਨ ਕਰਦਾ ਹੈ, ਪਾਠ ਕਰਦਾ ਹੈ, ਤੇ ਮਨ ਨੂੰ ਤ੍ਰਿਸ਼ਨਾ ਲੈ ਜਾਂਦੀ ਹੈ। ਪੜ੍ਹੋ।
ਨਾਮ ਮਿਲੈ ਮਨ ਤ੍ਰਿਪਤੀਐ।
ਜੇ ਨਾਮ ਜਪਾਂਗੇ ਤੇ ਮਨ ਤ੍ਰਿਪਤ ਹੋਏਗਾ, ਤ੍ਰਿਸ਼ਨਾ ਤਾਂ ਬੁਝੇਗੀ। ਇਹ ਬੜੀ ਭਾਰੀ ਵੱਡਾ ਰੋਗ ਹੈ, ਜੰਮਣ ਮਰਨ ਦਾ ਕਾਰਨ ਹੈ ਤ੍ਰਿਸ਼ਨਾ।
ਬਿਨ ਨਾਮੈ ਧ੍ਰਿਗ ਜੀਵਾਸ।
ਨਾਮ ਤੋਂ ਬਿਨਾ ਜੇ ਤ੍ਰਿਸ਼ਨਾ ਨਾ ਬੁਝੀ ਤੇ ਸਾਰਾ ਸਾਡਾ ਜੀਵਨ ਧ੍ਰਿਗ ਹੈ। ਮਨੁੱਖਾ ਜਨਮ ਸਾਰਾ, ਸਾਰਾ ਜਨਮ ਬੇਅਰਥ ਹੈ, ਧ੍ਰਿਗ ਹੈ। ਬੜੀ ਇਹ ਕਿਸਮ ਦੀ ਬੜੇ ਨਿਰਾਦਰ ਦਾ ਬਚਨ ਹੈ ਬਈ ਜੇ ਤ੍ਰਿਸ਼ਨਾ ਵਾਸ਼ਨਾ ਨਾ ਬੁਝੀ, ਨਾਮ ਜਪ ਕੇ ਨਾ ਬੁਝਾਈ, ਤੇ ਸਾਡਾ ਮਨੁੱਖਾ ਜਨਮ, ਹਾਂ, ਪੜ੍ਹੋ।
ਬਿਨ ਨਾਮੈ ਧ੍ਰਿਗ ਜੀਵਾਸ।
ਧ੍ਰਿਗ ਜੀਵਾਸ, ਜੀਵਨ ਧ੍ਰਿਗ ਹੈ, ਬਹੁਤ ਨਿਰਾਦਰ ਦਾ ਬਚਨ ਹੈ। ਹਾਂ।
ਕੋਈ ਗੁਰਮੁਖ ਸੱਜਣ ਜੇ ਮਿਲੈ।
ਗੁਰੂ ਜੀ ਕਹਿੰਦੇ ਨੇ, ਕੋਈ ਗੁਰਮੁਖ ਸੱਜਣ ਮਿਲੇ, ਹਾਂ।
ਮੈਂ ਦੱਸੇ ਪ੍ਰਭ ਗੁਣ ਤਾਸ।
ਮੈਨੂੰ ਉਸ ਵਾਹਿਗੁਰੂ ਦਾ ਰਾਹ ਦੱਸੇ, ਮੈਂ ਕਿਵੇਂ ਵਾਹਿਗੁਰੂ ਨੂੰ ਮਿਲਾਂ, ਕਿਵੇਂ ਤ੍ਰਿਸ਼ਨਾ ਵਾਸ਼ਨਾ ਬੁਝਾਵਾਂ। ਹਾਂ।
ਹਉ ਤਿਸ ਵਿਟੋ ਚਉਖੰਨੀਐ।
ਹਾਂ ਬਈ, ਜਿਹੜਾ ਮੈਨੂੰ ਰੱਬ ਦੇ ਮਿਲਣ ਦਾ ਰਾਹ ਦੱਸੇ, ਮੇਰੀ ਤ੍ਰਿਸ਼ਨਾ ਵਾਸ਼ਨਾ ਖਤਮ ਹੋ ਜਾਵੇ, ਤਾਂ ਮੈਂ ਆਪਣੇ ਚਾਰ ਟੋਟੇ ਕਰਕੇ ਨਾ ਚਉਖੰਨੀਐ ਉਸ ਦੇ ਤੋਂ ਵਾਰ ਦੇਵਾਂ, ਆਪਣੇ ਸਰੀਰ ਦੇ ਚਾਰ ਟੋਟੇ ਕਰਕੇ ਉਸ ਤੇ ਵਾਰ ਦੇਵਾਂ। ਪੜ੍ਹੋ।
ਹਉ ਤਿਸ ਵਿਟੋ ਚਉਖੰਨੀਐ।
ਜਿਹੜਾ ਮੈਨੂੰ ਰੱਬ ਦੇ ਮਿਲਣ ਦਾ ਰਾਹ ਦੱਸੇ, ਮੈਨੂੰ ਉਪਦੇਸ਼ ਕਰੇ, ਮੇਰੀ ਤ੍ਰਿਸ਼ਨਾ ਵਾਸ਼ਨਾ ਖਤਮ ਕਰੇ। ਦੇਖੋ, ਆਪਾਂ ਤ੍ਰਿਸ਼ਨਾ ਵਾਸ਼ਨਾ ਵਧਾਉਂਦੇ ਹਾਂ ਬਈ ਪਦਾਰਥ ਹੋਰ ਹੋਵਣ ਜੀ, ਹੋਰ ਹੋਵਣ। ਗੁਰੂ ਜੀ ਕਹਿੰਦੇ ਨੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਆਪਾਂ ਇਹ ਗੱਲ ਸਮਝਦੇ ਹੀ ਨਹੀਂ, ਹੋਰ ਮੰਗਾਂ ਮੰਗੀ ਜਾਂਦੇ ਆਂ। ਗੁਰੂ ਜੀ ਕਹਿੰਦੇ ਨੇ, ਸੰਕੋਚੋ ਇਹਨਾਂ ਤ੍ਰਿਸ਼ਨਾ ਵਾਸ਼ਨਾ, ਹਾਂ, ਕੀ ਸੰਕੋਚੋ, ਖਤਮ ਕਰੋ ਤੇ ਵਾਹਿਗੁਰੂ ਨੂੰ ਢੂੰਡੋ। ਹਾਂਜੀ।
ਮੈਂ ਨਾਮ ਕਰੇ ਪਰਗਾਸ।
ਮੈਂ ਨਾਮ ਕਰੇ, ਜਿਹੜਾ ਮੇਰੀ ਤ੍ਰਿਸ਼ਨਾ ਵਾਸ਼ਨਾ ਖਤਮ ਕਰਕੇ ਮੇਰੇ ਅੰਦਰ ਨਾਮ ਦੀ ਰੋਸ਼ਨੀ ਹੋ ਜਾਏ। ਇਹ ਨਾਮ ਦੀ ਰੋਸ਼ਨੀ, ਤ੍ਰਿਸ਼ਨਾ ਇੱਕ ਐਸੀ ਹੰਧੇਰੀ ਹੈ, ਤੂਫਾਨ ਹੈ। ਵੱਡੇ ਮਹਾਰਾਜ ਬਾਬਾ ਜੀ ਦੱਸਦੇ ਸਨ, ਬਾਬਾ ਈਸ਼ਰ ਸਿੰਘ ਜੀ ਜਥੇਦਾਰ ਜੀ ਵੀ, ਛੋਟੇ ਮਹਾਰਾਜ ਦੱਸਦੇ ਸਨ ਬਈ ਜਿਸ ਤਰ੍ਹਾਂ ਬੜਾ ਸਖਤ ਹਨੇਰੀ ਚੱਲ ਰਹੀ ਹੈ, ਤੂਫਾਨ ਚੱਲ ਰਿਹਾ ਹੈ, ਕੋਈ ਬੰਦਾ ਦੀਵਾ ਜਗਾਉਣ ਦੀ ਕੋਸ਼ਿਸ਼ ਕਰੇ, ਮਾਚਸ ਦੀ ਘੂ ਕੇ ਦੀਵਾ ਜਗ ਜਾਏਗਾ? ਨਹੀਂ ਜਗਦਾ। ਇਸੇ ਤਰ੍ਹਾਂ ਤ੍ਰਿਸ਼ਨਾ ਦੀ ਹੰਧੇਰੀ ਐਸੀ ਹੈ, ਕਦੇ ਬੰਦੇ ਨੂੰ ਗਿਆਨ ਨਹੀਂ ਹੁੰਦਾ, ਕਦੇ ਇਸ ਨੂੰ ਆਪਣੇ ਸਰੂਪ ਦਾ ਗਿਆਨ ਨਹੀਂ ਹੁੰਦਾ, ਨਾ ਹੀ ਮਨ ਇਕਾਗਰ ਹੁੰਦਾ ਹੈ। ਗਿਆਨ ਇਕਾਗਰ ਮਨ ਤੋਂ ਹੁੰਦਾ ਹੀ ਨਹੀਂ, ਨਾ ਇਹਦਾ ਮਨ ਟਿਕਦਾ ਹੈ, ਨਾ ਇਕਾਗਰ ਹੁੰਦਾ ਹੈ, ਨਾ ਇਸ ਨੂੰ ਗਿਆਨ ਹੁੰਦਾ ਹੈ। ਦੀਵਾ ਜਗਦਾ ਹੀ ਕੋਈ ਨਹੀਂ, ਅੰਦਰ ਗਿਆਨ ਰੂਪੀ ਦੀਵਾ ਨਹੀਂ ਜਗਦਾ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਵੇ ਤਾਂ ਕਿ ਸਾਡੇ ਉਸ ਰੋਸ਼ਨੀ ਨਾਲ ਸਾਡੇ ਪਾਪ ਦੂਰ ਹੋਵਣ, ਗਿਆਨ ਦੀ ਰੋਸ਼ਨੀ ਨਾਲ ਪਾਪ ਦੂਰ ਹੁੰਦੇ ਨੇ, ਪਰ ਅੰਦਰ ਦੀਵਾ ਹੀ ਨਹੀਂ ਬਲਦਾ, ਤ੍ਰਿਸ਼ਨਾ ਹਨੇਰੀ ਹੈ। ਹਾਂ, ਹਨੇਰੀ ਬੰਦ ਕਰੋ, ਤਦ ਅੰਦਰ ਰੋਸ਼ਨੀ ਹੋਏਗੀ, ਐਵੇਂ ਰੋਸ਼ਨੀ ਨਹੀਂ ਹੋਣੀ। ਵਾਹਿਗੁਰੂ।
ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ।
ਹੇ ਮੇਰੇ ਪ੍ਰੀਤਮਾ, ਹੇ ਮੇਰੇ ਵਾਹਿਗੁਰੂ, ਹੇ ਮੇਰੇ ਗੁਰੂ ਅਮਰਦਾਸ ਜੀ ਮਹਾਰਾਜ, ਆਪਣੇ ਬਜ਼ੁਰਗਾਂ ਨੂੰ, ਵੱਡਿਆਂ ਨੂੰ ਬੇਨਤੀ ਕਰਦੇ ਨੇ। ਹਾਂ।
ਮੇਰੇ ਪ੍ਰੀਤਮਾ।
ਸ੍ਰੀ ਗੁਰੂ ਰਾਮਦਾਸ ਜੀ ਇੰਜ ਬੇਨਤੀ ਕਰਦੇ ਨੇ।
ਮੇਰੇ ਪ੍ਰੀਤਮਾ, ਹਾਂ, ਹਉ ਜੀਵਾ ਨਾਮ ਧਿਆਏ।
ਮੈਂ ਨਾਮ ਜਪਾਂਗਾ ਤੇ ਜੀਆਂਗਾ, ਭਾਵ ਆਖਾਂ ਜੀਵਾਂ ਵਿਸਰੈ ਮਰ ਜਾਉ। ਜਿਸ ਤਰ੍ਹਾਂ ਮੱਛੀ ਨੂੰ ਪਾਣੀ ਚੋਂ ਕੱਢੋ ਤੇ ਮਰਦੀ ਹੈ, ਪਾਣੀ 'ਚ ਜੀਂਦੀ ਹੈ। ਜੇ ਮੈਂ ਨਾਮ ਜਪਾਂ ਤੇ ਜੀਵਾਂ, ਹਾਂ, ਤੇ ਨਾਮ ਭੁੱਲੇ ਤੇ ਮੈਂ ਮਰਾਂ, ਮੇਰੀ ਐਸੀ ਅਵਸਥਾ ਬਣਾ ਦਿਓ। ਹਾਂ, ਹਾਂ, ਪੜ੍ਹੋ।
ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ।
ਹਾਂ।
ਬਿਨ ਨਾਵੈ ਜੀਵਨ ਨਾ ਥੀਐ।
ਨਾਮ ਤੋਂ ਬਿਨਾ ਜੀਵਨ ਨਹੀਂ ਹੋ ਸਕਦਾ। ਨਾਮ ਤੋਂ ਬਿਨਾ ਇਹ ਮੁਕਤ ਨਹੀਂ ਹੋ ਸਕਦਾ, ਅਮਰ ਨਹੀਂ ਹੋ ਸਕਦਾ। ਨਾਮ ਤੋਂ ਬਿਨਾ ਇਹ 84, ਇਹ ਜੰਮਣ ਮਰਨ ਚੋਂ ਨਹੀਂ ਨਿਕਲ ਸਕਦਾ। ਹਾਂਜੀ।
ਮੇਰੇ ਸਤਿਗੁਰ ਨਾਮ ਦ੍ਰਿੜਾਏ।
ਇਹ ਮੇਰਾ ਸਤਿਗੁਰੂ ਨਾਮ ਦ੍ਰਿੜਾਂਦਾ ਹੈ। ਹਾਂ, ਬਈ ਨਾਮ ਦ੍ਰਿੜਾਉਂਦਾ ਹੈ, ਨਾਮ ਦਾ ਅਭਿਆਸ ਕਰਾਉਂਦਾ ਹੈ। ਗਿਆਨਵਾਨ ਜਾਗਦੇ ਪੂਰਨ ਮਹਾਪੁਰਸ਼ ਅਤੇ ਸਤਿਗੁਰ gurbani ਇਹ ਨਾਮ ਜਪਣ ਦੀ ਉਪਦੇਸ਼ ਕਰਦੀ ਹੈ, ਨਾਮ ਜਪਾਉਂਦੇ ਨੇ, ਦ੍ਰਿੜਾਉਂਦੇ ਨੇ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਹਾਂਜੀ।
ਰਹਾਉ। ਨਾਮ ਅਮੋਲਕ ਰਤਨ ਹੈ।
ਨਾਮ ਅਮੋਲਕ ਰਤਨ ਹੈ। ਅਗਰ ਪੈਸਿਆਂ ਤੋਂ ਮਿਲਦਾ ਤੇ ਰਾਜੇ ਲੋਕ ਖਰੀਦ ਲੈਂਦੇ, ਰਾਜੇ ਲੋਕ। ਹੁਣ ਰਵਿਦਾਸ, ਕਬੀਰ ਜੀ ਛਪਰੀਆਂ 'ਚ ਰਹਿਣ ਵਾਲੇ ਗਰੀਬ, ਜਿਨ੍ਹਾਂ ਨੇ ਘਰ 8-8 ਦਿਨ ਪ੍ਰਸ਼ਾਦਾ ਨਹੀਂ ਪੱਕਦਾ, ਅੱਗ ਨਹੀਂ ਬਲਦੀ, ਉਹ ਭੁੱਜੇ ਹੋਏ ਛੋਲੇ, ਛਲੀਆਂ, ਬੈਰ ਬੂਰ, ਸੱਤੂ ਖਾ ਕੇ ਬੱਚੇ ਗੁਜ਼ਾਰਾ ਕਰਦੇ ਨੇ ਇੰਨੀ ਗਰੀਬੀ 'ਚ। ਜੇ ਪੈ ਬਈ ਉਹਨਾਂ ਨੂੰ ਨਾਮ ਮਿਲ ਗਿਆ, ਪਰ ਬੜੇ ਬੜੇ ਰਾਜੇ ਨਹੀਂ ਲੈ ਸਕਦੇ। ਅਮੋਲਕ ਰਤਨ ਹੈ, ਪੈਸਿਆਂ ਤੋਂ ਨਾ ਮਿਲਣ ਵਾਲੀ ਚੀਜ਼ ਹੈ। ਹਾਂ।
ਨਾਮ ਅਮੋਲਕ ਰਤਨ ਪੂਰੈ ਸਤਿਗੁਰ ਪਾਸ।
ਹੈ। ਹਾਂ। ਇਹ ਪੂਰੇ ਸਤਿਗੁਰੂ ਕੋਲ ਹੈ। ਸਤਿਗੁਰੂ ਨੀ ਸੇਵਾ ਕਰਿਆਂ, ਸਤਿਗੁਰੂ ਦੇ ਦੱਸੇ ਰਾਹ ਤੇ ਚੱਲਿਆਂ, ਗੁਰੂ ਕੀ ਖੁਸ਼ ਕਰਕੇ ਗੁਰੂ ਪਾਸੋਂ ਨਾਮ ਮਿਲਦਾ ਹੈ। ਹਾਂਜੀ।
ਸਤਿਗੁਰ ਸੇਵੈ ਲੱਗਿਆ।
ਸੇਵਾ ਆ ਗਿਆ, ਹਾਂ।
ਕੱਢ ਰਤਨ ਦੇਵੈ ਪ੍ਰਗਾਸ।
ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲੇਗਾ, ਗੁਰੂ ਵਾਲਾ ਬਣ ਕੇ ਗੁਰੂ ਦੀ ਸੇਵਾ ਸਿਮਰਨ ਕਰੇਗਾ, ਗੁਰੂ ਕੱਢ ਰਤਨ ਦੇ ਪ੍ਰਗਾਸ, ਉਸ ਨੇ ਸਰੀਰ ਦੇ ਅੰਦਰੋਂ ਗੁਰੂ ਨੇ ਇਹ ਨਾਮ ਰਤਨ ਕੱਢ ਕੇ ਪ੍ਰਗਟ, ਗੁਪਤ ਨਾਮ ਪਰਗਾਜਾ, ਇਹ ਨਾਮ ਅੰਦਰ ਛੁਪਿਆ ਹੋਇਆ ਹੈ, ਗੁਰੂ ਇਸ ਨੂੰ ਪ੍ਰਗਟ ਕਰੇਗਾ। ਗੁਪਤ ਨਾਮ ਪਰਗਾਜਾ, ਇਹ ਬਾਣੀ ਵੀ ਅੰਦਰ ਛੁਪੀ ਹੈ। ਗੁਪਤੀ ਬਾਣੀ ਪ੍ਰਗਟ ਹੋਏ, ਇਹ ਅੰਦਰ ਸੂਖਸ਼ਮ ਮੰਡਲ ਛੁਪੇ ਹੋਏ ਨੇ। ਹਾਂ ਬਈ, ਅੰਦਰ ਨਾਮ ਸਾਰੀ ਦੁਨੀਆ ਵਿੱਚ ਹੈ ਪਰ ਛੁਪਿਆ ਹੈ। ਇਹ ਪ੍ਰਗਟ ਕੌਣ ਕਰੇਗਾ? ਗੁਰੂ ਪ੍ਰਗਟ ਕਰੇਗਾ। ਪੜ੍ਹੋ, ਸਤਿਗੁਰ ਸੇਵਾ।
ਸਤਿਗੁਰ ਸੇਵੈ ਲੱਗਿਆ।
ਲੱਗਿਆਂ।
ਕੱਢ ਰਤਨ ਦੇਵੈ ਪ੍ਰਗਾਸ।
ਅੰਦਰ ਨਾਮ ਦੀਆਂ ਧੁਨਾਂ, ਅੰਦਰ ਜ਼ਰੇ ਜ਼ਰੇ ਵਿੱਚ, ਪਰ ਇਹ ਪ੍ਰਗਟ ਗੁਰੂ ਕਰੇਗਾ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਜਿਹਦਾ ਮਨ ਸਾਰਿਆਂ ਦੀ ਚਰਨ ਧੂੜੀ ਬਣ ਜਾਏ, ਅਹੰਕਾਰ ਹਉਮੈ ਛੱਡ ਦੇਵੇ। ਹਾਂ, ਹਰ ਕਾ ਨਾਮ ਤਿਨ ਘਟ ਘਟ ਚੀਨਾ, ਸਾਰਿਆਂ ਸ਼ਰੀਰਾਂ ਚੋਂ ਨਾਮ ਦੀ ਆਵਾਜ਼ ਉਹ ਸੁਣਨ ਲੱਗ ਜਾਏਗਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਭੂਲੇ। ਯਾਨੀ ਇਹ ਸਤਿਗੁਰੂ ਨੀ ਚਰਨੀ ਲੱਗੇ ਤੇ ਗੁਰੂ ਇਸ ਦੇ ਅੰਦਰ ਨਾਮ ਦਾ ਪ੍ਰਕਾਸ਼ ਕਰੇਗਾ। ਹਾਂਜੀ।
ਧੰਨ ਵਡਭਾਗੀ ਵਡਭਾਗੀਆ।
ਹਾਂ, ਉਹ ਧੰਨ ਹੈ, ਉਹ ਵਡਭਾਗੀ ਹੈ, ਜਿਹੜਾ ਗੁਰੂ ਦੀ ਚਰਨੀ ਲੱਗ ਕੇ, ਹਾਂ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ। ਜਿਸ ਨੇ ਗੁਰੂ ਦੇ ਹੁਕਮ ਤੇ ਦੱਸੇ ਰਾਹ ਤੇ ਚੱਲਿਆ, ਉਹ ਵੱਡਿਆਂ ਭਾਗਾਂ ਆਲਾ ਹੈ, ਜਿਸ ਦੇ ਅੰਦਰ ਨਾਮ ਦਾ ਪ੍ਰਕਾਸ਼ ਹੋ ਗਿਆ। ਭਾਵ ਅੰਦਰ ਰੋਮ ਰੋਮ ਚੋਂ ਨਾਮ ਸੁਣਨ ਲੱਗ ਪਿਆ, ਅੰਦਰੋਂ ਬਾਹਰੋਂ ਨਾਮ ਸੁਣਨ ਲੱਗ ਪਿਆ। ਹਾਂਜੀ।
ਧੰਨ ਵਡਭਾਗੀ ਵਡਭਾਗੀਆ, ਜੋ ਆਏ ਮਿਲੇ ਗੁਰ ਪਾਸ।
ਉਹ ਵੱਡਿਆਂ ਭਾਗਾਂ ਆਲਾ ਜਿਹੜਾ ਗੁਰੂ ਵਾਲਾ ਬਣ ਕੇ ਗੁਰੂ ਦੀ ਸੰਗਤ ਵਿੱਚ ਪਹੁੰਚ ਗਿਆ, ਉਹ ਵੱਡਿਆਂ ਭਾਗਾਂ ਆਲਾ ਹੈ। ਹਾਂ।
ਜਿਨ੍ਹਾਂ ਸਤਿਗੁਰ ਪੁਰਖ ਨਾ ਭੇਟਿਓ।
ਜਿਹੜੇ ਗੁਰੂ ਦੀ ਸ਼ਰਨ ਨਹੀਂ ਆਂਦੇ, ਗੁਰੂ ਵਾਲੇ ਨਹੀਂ ਬਣਦੇ, ਨਿਗੁਰੇ। ਹਾਂ।
ਸੇ ਭਾਗਹੀਣ ਬਸ ਕਾਲ।
ਉਹਨਾਂ ਦੇ ਭਾਗ ਬਹੁਤ ਖੋਟੇ ਭਾਗ, ਉਹ ਕਾਲ ਦੇ ਵਸ ਜੰਮਦੇ ਮਰਦੇ ਰਹਿੰਦੇ ਨੇ। ਜਿਹੜੇ ਗੁਰੂ ਵਾਲੇ ਨਹੀਂ ਬਣਦੇ, ਕਾਲ ਦੇ ਵਸ ਜੰਮਦੇ ਮਰਦੇ ਰਹਿੰਦੇ ਨੇ। ਹਾਂ।
ਹੋਏ ਫਿਰ ਫਿਰ ਜੋਨ ਭਵਾਈਐ।
ਉਹ ਬੜੀਆਂ ਜੂਨਾਂ ਵਿੱਚ ਭਟਕਦੇ ਨੇ। ਫਿਰ ਫਿਰ ਜੋਨ ਭਵਾਈਐ, 84 ਲੱਖ ਜੂਨਾਂ ਵਿੱਚ ਭਟਕਦੇ ਨੇ।
ਵਿੱਚ ਵਿਸ਼ਟਾ ਕਰ ਵਿਕਰਾਲ।
ਉਹ ਵਿਸ਼ਟਾ ਦੇ ਵਿੱਚ ਵੀ ਜਨਮ ਧਾਰਦੇ ਨੇ, ਕੀੜੇ ਬਣਦੇ ਨੇ, ਵਿਸ਼ਟਾ ਵਿੱਚ ਵੀ ਕੀੜੇ ਬਣਦੇ ਨੇ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਵਿਸ਼ਟਾ ਕਾ ਜੰਤ। ਉਹ ਵਿਸ਼ਟਾ ਦੇ ਵਿੱਚ ਵੀ ਕੀੜੇ, ਵਿਸ਼ਟਾ ਵਿੱਚ ਵੀ, ਇਹ ਵੀ ਜੂਨ ਹੈ, ਕੀੜਿਆਂ ਦੀ ਜੂਨ ਹੈ ਵਿਸ਼ਟਾ ਵਿੱਚ। ਹਾਂ।
ਉਹਨਾਂ ਪਾਸ ਦੁਆਸ ਨਾ ਭੇਟੀਐ।
ਐਸੇ ਮਨਮੁਖਾਂ ਦੀ ਸੰਗਤ ਨਾ ਕਰੋ, ਉਹਨਾਂ ਦੇ ਕੋਲ ਬੈਠੋ ਵੀ ਨਾ। ਉਹ ਨਾ ਤਾਂ ਉਹਨਾਂ ਦੀ ਗੱਲਬਾਤ ਕਰੋ, ਸੁਣੋ, ਉਹਨਾਂ ਦੇ ਕੋਲ ਵੀ ਨਾ ਬੈਠੋ। ਕੋਲ ਬੈਠਣ ਨਾਲ ਵੀ ਅਸਰ ਹੋ ਜਾਂਦਾ ਹੈ। ਕਬੀਰ, ਸਾਕਤ ਸੰਗ ਨਾ ਕੀਚੀਐ, ਦੂਰੈ ਜਾਈਐ ਭਾਗ। ਬਾਸਰ ਕਾਰੋ ਪਰਸੀਐ, ਤੋ ਕਿਛ ਲਾਗੈ ਦਾਗ। ਜੇ ਕਾਲਾ ਤਵਾ ਹੁੰਦਾ ਹੈ ਰੋਟੀ ਪਕਾਣ ਵਾਲਾ, ਜਿਸ ਤਰ੍ਹਾਂ ਉਹ ਕੋਈ ਚੁੱਕ ਕੇ, ਸਫੈਦ ਕੱਪੜੇ ਪਏ ਹੋਵਣ ਤੇ ਚੁੱਕ ਕੇ ਕਿਤੇ ਜਾਂਦਾ ਆਂਦਾ ਰਵੇ ਤੇ ਜ਼ਰੂਰ ਕਾਲਸ ਲੱਗ ਜਾਂਦੀ ਹੈ। ਹਾਂ, ਇਸੇ ਤਰ੍ਹਾਂ ਬਈ ਐਸੇ ਬੁਰੀ ਸੁਸਾਇਟੀ ਵਿੱਚ ਨਾ ਬੈਠੋ, ਬੁਰੀਆਂ ਆਦਤਾਂ ਪੈ ਜਾਣੀਆਂ ਨੇ। ਹਾਂ।
ਉਹਨਾਂ ਪਾਸ ਦੁਆਸ ਨਾ ਭੇਟੀਐ।
ਭੇਟੀਐ, ਹਾਂ, ਦੇਖੋ ਭੇਟ ਕੇ ਹੈ।
ਭਿੱਟ, ਦੇਖੋ, ਭਿੱਟ ਬਹੁਤ ਬੁਰੀ ਹੁੰਦੀ ਹੈ, ਭਿੱਟ ਗਿਆ। ਹਾਂ, ਵਾਹਿਗੁਰੂ।
ਜਿਨ ਅੰਤਰ ਕ੍ਰੋਧ ਚੰਡਾਲ।
ਉਹਨਾਂ ਨੇ ਅੰਦਰ ਕ੍ਰੋਧ ਚੰਡਾਲ ਹੈ। ਦੇਖੋ, ਉਹਨਾਂ ਦੀ ਭਿੱਟ ਮੰਨੀ ਹੈ, ਜਿਹੜਾ ਕ੍ਰੋਧ ਚੰਡਾਲ ਹੁੰਦਾ ਹੈ ਨਾ, ਉਹ ਬਹੁਤ ਬੁਰਾ ਹੁੰਦਾ ਹੈ, ਬਹੁਤ ਮਲੀਨ ਮੰਨਿਆ ਗਿਆ ਹੈ। 8 ਦਿਨ ਦਾ ਮਰਿਆ ਕੁੱਕੜ, ਮੁਰਗਾ, ਕੋਈ ਬੱਕਰਾ ਸੁੱਟ ਦੇਵੇ, 8 ਦਿਨ ਦਾ ਮਰਿਆ ਬਦਬੋ ਆਂਦੀ ਹੋਵੇ, ਜਿਹੜਾ ਉਸ ਨੂੰ ਚੁੱਕ ਕੇ, ਚਾੜ੍ਹ ਕੇ, ਭੁੰਨ ਕੇ ਖਾ ਲਵੇ, ਉਹਨੂੰ ਚੰਡਾਲ ਮੰਨਿਆ ਗਿਆ। ਚੰਡਾਲ ਬਹੁਤ ਮਲੀਨ ਹੁੰਦਾ ਹੈ। ਹਾਂ, ਵਾਹਿਗੁਰੂ।
ਸਤਿਗੁਰ ਪੁਰਖ।
ਇਹ ਜਿਹੜਾ ਕ੍ਰੋਧ ਹੈ, ਇਹ ਚੰਡਾਲ ਹੈ। ਇਹ ਮਨ ਕੀ ਇਤਨਾ ਮੈਲਾ ਕਰਦਾ ਹੈ, ਜਿਸ ਤਰ੍ਹਾਂ 8 ਦਿਨ ਦਾ ਮਰਿਆ ਬਦਬੋ ਆਂਦੀ ਜਾਨਵਰ ਖਾ ਲਵੇ, ਉਹ ਬੰਦਾ ਕਿੰਨਾ ਮਲੀਨ ਹੈ, ਇਸ ਤਰ੍ਹਾਂ ਕ੍ਰੋਧ ਮਲੀਨ ਹੈ। ਕ੍ਰੋਧ ਚੰਡਾਲ ਦਾ, ਕਲੀ ਕਾ ਜਨਮ ਚੰਡਾਲ ਕੈ ਹੁਆ। ਹਾਂ।
ਸਤਿਗੁਰ ਪੁਰਖ ਅੰਮ੍ਰਿਤ ਸਰ ਬਡਭਾਗੀ ਨਾਵੈ ਆਏ।
ਹੁਣ ਦੂਜੇ ਪਾਸੇ ਸਤਿਗੁਰ ਪੁਰਖ ਹੈ, ਪਰਮੇਸ਼ਰ ਹੈ, ਅੰਮ੍ਰਿਤ ਸਰ ਗੁਰੂ ਘਰ ਬਣਿਆ ਹੈ, ਸਰੋਵਰ, ਅੰਮ੍ਰਿਤ ਸਰੋਵਰ ਬਣਿਆ ਹੈ, ਗੁਰੂ ਘਰ ਬਣਿਆ ਹੈ, ਵਡਭਾਗੀ ਆਵੈ ਨਹਾਏ। ਨਾ, ਵਡਭਾਗੀ ਨਾਵੈ ਆਏ। ਵੱਡਿਆਂ ਭਾਗਾਂ ਆਲੇ ਉੱਥੇ ਸਰੋਵਰ, ਅੰਮ੍ਰਿਤ ਸਰੋਵਰ ਚ ਇਸ਼ਨਾਨ ਕਰਦੇ ਨੇ ਅਤੇ gurbani ਪੜ੍ਹਦੇ ਸੁਣਦੇ ਨੇ ਅਤੇ ਸਰੋਵਰ ਦੇ ਆਲੇ ਦੁਆਲੇ, ਹਾਂ, ਬੈਠ ਕੇ ਭਜਨ ਬੰਦਗੀ ਕਰਦੇ ਨੇ। ਹਾਂਜੀ, ਹਾਂ।
ਉਨ ਜਨਮ ਜਨਮ ਕੀ ਮੈਲ ਉਤਰੈ।
ਉਹ ਭਜਨ ਬੰਦਗੀ ਕਰਦੇ ਨੇ, ਗੁਰੂ ਘਰ ਸਰੋਵਰ ਦੇ ਆਲੇ ਦੁਆਲੇ ਨੇੜੇ ਤੇੜੇ ਬੈਠਦੇ ਨੇ, ਨਾਲੇ ਦਰਸ਼ਨ ਕਰਦੇ ਨੇ, ਸੰਗਤਾਂ ਦੀਆਂ ਧੂੜੀਆਂ ਪੈਂਦੀਆਂ ਨੇ, gurbani ਦੀ ਆਵਾਜ਼ ਸੁਣਦੇ ਨੇ ਅਤੇ ਦਿਨ ਰਾਤ ਨਾਮ ਬਾਣੀ ਦਾ ਅਭਿਆਸ ਕਰਦੇ ਨੇ। ਅੱਗੇ ਪਹਿਲੇ ਸਮੇਂ ਵਿੱਚ ਨਾ ਛੋਟੀਆਂ ਛੋਟੀਆਂ ਤੰਬੂ, ਛੋਟੇ ਛੋਟੇ, ਇੱਕ ਇੱਕ, ਦੋ ਦੋ, ਚਾਰ ਚਾਰ ਬੰਦੇ ਬੈਠਣ ਦੇ, ਆਲੇ ਦੁਆਲੇ ਬੈਠ ਕੇ ਬੜੇ ਭਗਤੀ ਕਰਦੇ ਨੇ ਬਈ, ਇਸ ਕਰਕੇ ਬਹੁਤ ਬੰਦਗੀ ਕਰਦੇ ਸੀ ਅੱਗੇ। ਹਾਂ।
ਉਨ ਜਨਮ ਜਨਮ ਕੀ ਮੈਲ ਉਤਰੈ।
ਉਹ ਭਜਨ ਬੰਦਗੀ ਕਰਕੇ ਜਨਮਾਂ ਜਨਮਾਂ ਦੀ ਪਾਪਾਂ ਰੂਪੀ ਮੈਲ ਉਹਨਾਂ ਦੀ ਉਤਰ ਜਾਂਦੀ ਏ।
ਨਿਰਮਲ ਨਾਮ ਦ੍ਰਿੜਾਏ।
ਉਹ ਨਿਰਮਲ ਨਾਮ ਦ੍ਰਿੜਾਏ, ਨਾਮ ਦਾ ਅਭਿਆਸ ਕਰਨੇ ਨਾਲ ਇਹ ਮਨ ਸ਼ੁੱਧ ਤੇ ਇਕਾਗਰ ਹੋ ਜਾਂਦਾ ਹੈ, ਜਨਮਾਂ ਜਨਮਾਂ ਦੇ ਪਾਪ ਉਤਰ ਜਾਂਦੇ ਨੇ।
ਜਨ ਨਾਨਕ ਉੱਤਮ ਪਦ ਪਾਇਆ।
ਉਹ ਫਿਰ ਉੱਤਮ ਪਦਵੀ ਪਾਉਂਦੇ ਨੇ, ਵਾਹਿਗੁਰੂ ਚ ਲੀਨ ਹੋ ਜਾਂਦੇ ਨੇ। ਹਾਂ, ਭਜਨ ਬੰਦਗੀ ਕਰ ਕਰਕੇ ਨਾਲੇ ਇਸ਼ਨਾਨ ਕਰਦੇ ਨੇ, ਨਾਲੇ gurbani ਸੁਣਦੇ ਨੇ, ਨਾਲੇ ਸਵਾਸ ਸਵਾਸ ਸਿਮਰਨ ਕਰਦੇ ਨੇ। ਹਾਂ, ਉਹ ਫਿਰ ਉੱਤਮ ਪਦਵੀ ਪਾਉਂਦੇ ਨੇ, ਕੇਵਲ ਮੋਕਸ਼ waheguru ਚ ਅਭੇਦ ਹੋ ਜਾਂਦੇ ਨੇ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਹਾਂਜੀ।
ਜਨ ਨਾਨਕ ਉਤਮ ਪਦ ਪਾਇਆ।
ਉੱਤਮ ਪਦ ਪਾਇਆ।
ਸਤਿਗੁਰ ਕੀ ਲਿਵ ਲਾਇ।
ਸਤਿਗੁਰ ਕੀ ਲਿਵ ਲਾਇ, ਗੁਰੂ ਨਾਲ ਲਿਵ, ਗੁਰੂ ਨਾਲ ਪਿਆਰ, ਗੁਰੂ ਪਰਮੇਸ਼ਰ ਨਾਲ ਪਿਆਰ ਪਾਉਣ ਵਾਲੇ ਉਹ ਉੱਤਮ ਪਦਵੀ, waheguru ਦੀ ਪ੍ਰਾਪਤੀ ਉਹਨਾਂ ਨੂੰ ਹੋ ਜਾਂਦੀ ਹੈ। ਹੋ ਗਿਆ? ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।